ਸਤਿ ਸ੍ਰੀ ਅਕਾਲ ਜੀ ਉਮੀਦ ਕਰਦੇ ਆਂ ਕਿ ਆ ਸਾਰੇ ਠੀਕ ਹੋਵੋਗੇ ਅੱਜ ਆਪਾਂ ਤੁਹਾਨੂੰ ਗਲੇ ਗੋਲ ਤੇ ਲੈਸ ਲਾਉਣੀ ਦਿਖਾ ਦੱਸਦੇ ਆਂ ਆ ਵੇਖੋ ਆਪਾਂ ਪਹਿਲਾਂ ਗਲਾ ਤੇ ਪਹਿਲਾਂ ਮੋٹے ਬਖੇ ਨਾਲ ਆਪਾਂ ਜੜ ਲਿਆ ਲੀਰ ਤੇ ਉਸ ਤੋਂ ਬਾਅਦ ਹੁਣ ਆਪਾਂ ਲੈਸ ਲਾ ਰੱਖੀਏ ਇਹਦੇ ਨਾਲ ਨਾਲ ਉਸੇ ਤਰ੍ਹਾਂ ਤੇ ਆਪਾਂ ਜਿਹੜਾ ਆਂਗਲਾ ਜੜਦੇ ਆ ਉਹ ਸਿੱਧੀ ਪਾਸੇ ਧਰ ਕੇ ਜੜਦੇ ਆ ਇਹ ਆਪਾਂ ਪੁੱਠੇ ਪਾਸੇ ਪੁੱਠਾ ਗਲਾ ਧਰ ਕੇ ਜੜਾਂਗੇ ਇਸ ਤਰ੍ਹਾਂ ਜਿਵੇਂ ਆ ਸਿਉਣ ਮੈਂ ਮਾਰ ਕੇ ਲੈ ਕੇ ਆਈਆਂ ਹੁਣ ਤੁਹਾਨੂੰ ਗਾਹਾਂ ਵੀ ਸਲਾਈ ਹੈ ਇਹ ਜਿਹੜੀ ਮਾਰ ਕੇ ਦਿਖਾ ਰਹੇ ਆਂ ਜਦੋਂ ਆਪਾਂ ਗਲੇ ਨੂੰ ਕੱਟ ਕੇ ਉਲਟਾਵਾਂਗੇ ਤਾਂ ਆਪਣਾ ਗਲਾ ਸਿੱਧੇ ਪਾਸੇ ਆ ਜੂਗਾ ਆ ਵੇਖੋ ਮੈਂ ਇੱਥੇ ਪੱਗ ਪਿੰਨ ਲਾਏ ਹੋਏ ਨੇ ਕਿ ਕਿ ਆਪਣਾ ਗਲਾ ਨਹੀਂ ਹਲਦਾ ਨਹੀਂ ਹੈਗਾ ਇਹ ਜਮਾ ਸੈੱਟ ਰਹਿੰਦਾ ਆਪਣਾ ਕਪੜਿਆ ਨਾਲ ਬਾਅਦ ਘੱਟ ਹੋਵੇ ਨਾ ਤੇ ਗਲਾ ਟੇਡਾ ਜਾਵੇ ਜਿੱਥੇ ਇੱਕ ਵਾਰ ਜੜਦਾ ਉਥੇ ਹੀ ਰਹੂਗਾ ਇਹ

ਕਪੜੇ ਸਿਲਾਈ ਤੋਂ ਆਪਾਂ ਜਿਹੜਾ ਇਹ ਟੱਕ ਆ ਇਹ ਆਪਾਂ ਪਿੱਛਲੇ ਪਾਸੇ ਰੱਖਣਾ ਇਹਦੇ ਨਾਲ ਗਲਾਈ ਵਧੀਆ ਮੁੜ ਜਾਂਦੀ ਹੈ ਗਲੇ ਦੀ ਆ ਦੇਖੋ ਹੁਣ ਮੈਂ ਸੁੰ ਸਿਲਾਈ ਮਾਰ ਕੇ ਦਿਖਾ ਰਹੀ ਹਾਂ ਇਧਰ ਆਪਾਂ ਮੋਟ ਨ ਦੂਸਰੇ ਪਾਸੇ ਹਲਟਾ ਮਗ ਜਦੋਂ ਆ ਦੇਖੋ ਗਲਾ ਸਿੱਧੇ ਪਾਸੇ ਆ ਗਿਆ ਆਪਣਾ ਉਨਾਪਾ ਇੱਕ ਵਾਰੀ ਇੱਥੇ ਪਹਿਲਾਂ ਮੋٹے ਵਖੇ ਨਾਲ ਇਧਰਲੀ ਸਾਈਡ ਅ ਸਲਾਈ ਲਾਵਾਂਗੇ ਜੇ ਨਹੀਂ ਆਪਾਂ ਮੋٹے ਵਖੇ ਨਾਲ ਸਲਾਈ ਲਾਉਣੀ ਤਾਂ ਆਪਾਂ ਇੱਕ ਕੰਮ ਹੋਰ ਕਰ ਸਕਦੇ ਆ ਆਪਾਂ ਇਸ ਤਰ੍ਹਾਂ ਇਹਨੂੰ ਗਲੇ ਨੂੰ ਮੋੜ ਕੇ ਆਪਾਂ ਇਹਦੀ ਕੰਨੀ ਤੇ ਸਲਾਈ ਲਾਉਣੀ ਆ ਇੱਥੇ ਫਿਰ ਆਪਾਂ ਨੂੰ ਮੋٹے ਵਖੇ ਦੀ ਵੀ ਨਹੀਂ ਲੋੜ ਹੈਗੀ ਲਾਉਣ ਦੀ ਆਪਾਂ ਬਰੀਕ ਇਹ ਆਪਾਂ ਬਰੀਕ ਵਖੇ ਨਾਲ ਹੀ ਲਾਵਾਂਗੇ ਗਲੇ ਨੂੰ ਸਾਫ਼ ਕਰਕੇ ਗਲੇ ਦੇ ਵਿੱਚ ਬਾਲ ਨਾ ਹੋਵੇ ਕੋਈ ਵੀ ਕੱਪੜੇ ਦੇ ਵਿੱਚ ਇਸ ਤਰ੍ਹਾਂ ਜੇ ਤੁਸੀਂ ਇਹ ਸਲਾਈ ਨਹੀਂ ਵੀ ਲਾਉਣੀ ਇਹ ਆਪਾਂ ਨਹੀਂ ਵੀ ਲਾਉਂਦੇ ਲਾਏ ਤੋਂ ਬਿਨਾ ਵੀ ਸਰਜੂਆ ਸਲਾਈ ਤੇ ਪਰ ਉਹ ਆਏ ਇਹਦੇ ਨਾਲ ਥੋੜੀ ਜੀ ਸਫਾਈ ਜ਼ਿਆਦਾ ਆ ਜਾਂਦੀ ਹੈ ਤੇ ਜੇ ਇਹਦੀ ਥਾਂ ਤੇ ਨਹੀਂ ਫਿਰ ਬਸ ਮੋٹے ਬਖੇ ਨਾਲ ਸਲਾਈ ਲਾ ਕੇ ਫਿਰ ਆਪਾਂ ਲੈ ਸਾੜੀ ਦੇ ਪਾਸੇ ਸਲਾਈ ਲਾ ਸਕਦੇ ਹਾਂ ਇਹ ਥੇ ਸਲਾਈ ਬਾਹਰੇ ਨਹੀਂ ਕੱਢਣੀ ਹੈਗੀ ਇਹ ਸਲਾਈ ਆਪਾਂ ਐਸੀ ਤਰ੍ਹਾਂ ਲੈਸ ਵਾਲੀ ਸਾਈਡ ਆਪਾਂ ਮੋੜ ਲਾਂਗੇ ਤੁਮ ਆਪਾਂ ਇਹਦੇ ਨਾਲ-ਨਾਲ ਲੈਸ ਦੇ ਲੈ ਕੇ ਆਵਾਂਗੇ ਸਲਾਈ ਆ ਦੇਖੋ ਜੀ ਹੁਣ ਆਪਣਾ ਗਲਾ ਇਹ ਬਣ ਕੇ ਤਿਆਰ ਹੋ ਗਿਆ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜਰੂਰ ਕਰਨਾ ਸਬਸਕ੍ਰਾਈਬ ਕਰਨਾ ਸਾਰਿਆਂ ਦਾ ਬਹੁਤ ਬਹੁਤ ਧੰਨ ਜੀ ਵੀਡੀਓ ਦੇਖਣ ਲਈ